ਉਹ ਵਧੀਆ ਮੈਂ ਵੀ ਖਾਣ ਦੇ ਵਾਹਿਗੁਰੂ ਸਾਹਿਬ।
ਹੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਕਨਫਰਮ ਕਰਨ ਲੱਗਾ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰਿਓ। ਪਿੰਡ ਦੀ ਗੱਲ ਕਰੀਏ ਤਾਂ ਹਰਗੋ ਝੰਡਾ, ਤਹਿਸੀਲ ਪਟਿਆਲਾ, ਤੇ ਜ਼ਿਲ੍ਹੇ ਦੀ ਗੱਲ ਕਰੀਏ ਸੱਜਣੋ ਗੁਰਦਾਸਪੁਰ ਆ ਗਿਆ। ਘਰੇਲੂ ਘਰੇ ਪਸ਼ੂ ਰੱਖੇ ਹੋਏ ਆ ਤੇ ਇੱਕ ਝੋਟੀ ਜਿਹੜੀ ਬਾਈ ਹਰਾਂ ਨੇ ਹੋਰ ਸੇਲ ਵਿਕਾਊ ਕੀਤੀ ਆ ਸੱਜਣੋ। ਬਾਕੀ ਜਾਣਕਾਰੀ ਸਾਰੀ ਵੀਰ ਤੋਂ ਲਵਾਂਗੇ। ਸੂਈ ਸਵਾਈ ਆ ਤਾਜੀ ਤੇ ਕੱਟੀ ਮਗਰ ਆ, ਤੇ ਬਾਕੀ ਜਾਣਕਾਰੀ ਆਪਾਂ ਭਰਾ ਤੋਂ ਲੈਨੇ, ਕਿੰਨਾ ਦੁੱਧ ਆ, ਕੀ ਰੇਟ ਰੱਖਦੇ ਆ ਵੀਰ ਹਰੀ।
ਪੌੜਾ ਕਰ ਥੋੜਾ। ਆਹੋ ਪਰ
ਸੁਥਰੀ ਆ, ਕੱਦ ਕੁੱਦ ਚੰਗਾ, ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਚਵਾਈ ਵਾਲਾ ਥਣ ਲੱਗਿਆ ਹੋਇਆ, ਚੈੱਕ ਕਰ ਲਓ। ਕਿੰਨਾ ਦੁੱਧ ਵੀਰ ਹਰੀ ਭਾਂਡੇ 'ਚ ਪਾਉਂਦੇ ਆ, ਉਹ ਆਪਾਂ ਸਾਰੀ ਗੱਲਬਾਤ ਕਰ ਲੈਨੇ ਆ। ਜਿਹੜੇ ਭਰਾ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਵੀਰ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਮੇਰੇ ਭਰਾ, ਚੜ੍ਹਦੀ ਕਲਾ ਵੀਰ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਠੀਕ ਠਾਕ ਭਾਜੀ, ਵਧੀਆ ਕਿਰਪਾ ਜੀ, ਕਿਰਪਾ, ਵਧੀਆ, ਬਹੁਤ ਵਧੀਆ।
ਸ਼ੁਕਰ ਆ ਦਾਤੇ ਦਾ ਕਿਰਪਾ। ਤੇ ਵੀਰੇ ਪਹਿਲਾ ਨੰਬਰ ਆਪਣੇ ਪਸ਼ੂ ਘਰ ਦੇ ਹੀ ਆ ਨਾ, ਆਪਣਾ ਕੋਈ ਵਪਾਰ ਦਾ ਤਾਂ ਨਹੀਂ?
ਸਾਰੇ ਆਪਣੇ ਘਰ ਦੇ ਪਸ਼ੂ ਆ ਜੀ, ਘਰ ਦਾ। ਨਾ ਜੀ ਨਾ, ਬਿਲਕੁਲ ਨਹੀਂ ਜੀ, ਵਪਾਰ ਦਾ ਨਹੀਂ। ਪਸ਼ੂ ਜਦੋਂ ਇਕੱਠੇ ਸੂ ਪੈਣ ਤੇ ਦੋ ਤਿੰਨ ਮੱਝਾਂ ਫਿਰ ਇੱਕ ਅੱਧੀ ਵਿੱਚੋਂ ਹਾਂ ਸੇਲ ਕਰ ਦਈਦੀ ਆ ਸਾਲ ਛੇ ਮਹੀਨੇ ਬਾਅਦ ਜਦੋਂ।
ਇੱਕ ਅੱਧੀ ਵਿੱਚੋਂ ਘਰੋਂ ਸੇਲ ਕਰ ਦਈਦੀ ਆ। ਤੇ ਵੀਰ ਦਾ ਨਾਂ ਕੀ ਆ?
ਮੇਰਾ ਨਾਮ ਸ਼ੁਭ ਨਾਮ ਗੁਰਿੰਦਰਵੀਰ ਸਿੰਘ ਜੀ।
ਗੁਰਵਿੰਦਰ ਵੀਰ ਸਿੰਘ, ਹਰਗੋ ਝੰਡੇ।
ਹਾਂਜੀ, ਪਿੰਡ ਹਰਗੋ ਝੰਡੇ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਤੇ ਮੋਬਾਈਲ ਨੰਬਰ ਮੇਰੇ ਭਰਾ ਦਾ?
ਇਕਿਆਸੀ ਚਾਰ ਸੌ ਇਕਾਹਠ ਛੱਬੀ ਦੋ ਸੌ ਨੌ।
ਠੀਕ ਆ, ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਵੀਰ ਜੀ ਇਹ ਝੋਟੀ ਆਪਣੀ ਕਿਹੜਾ ਸੂਆ ਸੂਪੀ?
ਇਹ ਤੀਜਾ ਸੂਆ ਸੂਈ ਆ ਜੀ।
ਤੀਸਰਾ ਸੂਆ ਸੂਪੀ ਕਰਮਾਂ ਵਾਲੀ।
ਹਾਂਜੀ।
ਤੇ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ
ਨਾ ਜੀ ਨਾ, ਬਿਲਕੁਲ ਅਸੀਂ ਸੱਚੀ ਗੱਲ ਦੱਸਾਂਗੇ। ਵੇਖ ਲਓ ਸਿੰਘ ਸੁੰਗ ਕਿੱਡਾ ਨਿੱਕਾ ਆ।
ਹਾਂ।
ਹਾਂ
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ, ਤੀਜਾ ਸੂਆ ਸੂਈ।
ਤੇ ਵੀਰੇ ਕਦੋਂ ਸੂਈ ਆ?
ਇਹ ਅਠਾਈ ਤਰੀਕ ਨੂੰ ਰਾਤ ਸੂਈ ਆ ਜੀ।
ਅਠਾਈ ਤਰੀਕ ਨੂੰ ਸੂਈ ਆ ਤੇ ਆਪਾਂ ਨੌ ਤਰੀਕ ਨੂੰ ਵੀਡੀਓ ਕਰ ਰਹੇ ਆ, ਤੇ ਮੰਨ ਲਾ ਵੀ ਦੋ ਤਿੰਨ ਦਿਨ ਉਹ ਤੇ ਨੌ ਆ, ਬਾਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ, ਨੌ ਤਰੀਕ। ਹਾਂਜੀ, ਤਿੰਨ ਦਿਨ ਉਹ ਤਿੰਨ ਬਾਰਾਂ ਦਿਨ ਹੋ ਗਏ। ਹਾਂਜੀ, ਬਾਰਾਂ।
ਓਕੇ ਰਿਪੋਰਟ। ਤੇ ਵੀਰੇ ਬਾਰਾਂ ਦਿਨਾਂ ਦੀ ਸੂਈ ਥੱਲੇ ਕਿੰਨੇ ਦੁੱਧ ਤੇ ਆ ਗਈ ਕਰਮ ਵਾਲੀ ਝੋਟੀ ਤੇਰੀ?
ਭਾਜੀ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਹੋਊ ਇਸ ਲਈ, ਜਿਸ ਤਰ੍ਹਾਂ ਲੀਟਰ ਮਾਰ ਲਏ, ਕੰਡਾ ਕਰ ਲਏ।
ਬਾਰਾਂ ਕਿਲੋ ਦੁੱਧ ਬਾਰਾਂ ਦਿਨਾਂ ਦੀ ਸੂਈ ਥੱਲੇ।
ਬਾਰਾਂ ਕਿਲੋ ਦੁੱਧ ਬਾਰਾਂ ਦਿਨਾਂ ਦੀ ਸੂਈ ਥੱਲੇ। ਦੂਸਰੀ ਗੱਲ, ਇਹ ਸਵੇਰੇ ਸਾਢੇ ਚਾਰ ਵਜੇ ਦੀ ਚੋਈ ਆ, ਅਜੇ ਤਿੰਨ ਘੰਟੇ, ਢਾਈ ਤਿੰਨ ਘੰਟੇ ਦੇ ਚੋਣ ਚਵਾਈ 'ਚ ਟਾਈਮ ਆ।
ਠੀਕ ਆ, ਚੋਣ ਚ ਬਾਕੀ ਆ, ਡੇਢ ਵਜਿਆ ਵੀਡੀਓ ਜਦੋਂ ਬਣਾਈ ਦੇ।
ਹਾਂਜੀ, ਡੇਢ ਵਜੇ ਸਾਢੇ ਚਾਰ ਦੀ ਚਵਾਈ ਹੋਣੀ ਹੈ ਜੀ।
ਓਕੇ ਰਿਪੋਰਟ ਆ।
ਇੱਕ ਕਹਿਣ ਦੀ ਗੱਲ ਨਹੀਂ ਭਾਜੀ, ਕੋਈ ਤਸੱਲੀ ਕਰੇ ਆ ਕੇ, ਕਿਉਂਕਿ ਘਰੇਲੂ ਡੰਗਰ ਹੈ। ਚਲੋ ਇਹ ਨਾ ਕੋਈ ਸੋਚੇ ਵੀ ਬਾਰਾਂ ਆਖਿਆ ਜਾਂ ਅੱਠ ਹੋਊ ਜਾਂ ਦਸ ਹੋਊ, ਚੋ ਕੇ ਵੇਖੇ ਮੇਰਾ ਵੀਰ, ਕੋਈ ਚੱਕਰ ਨਹੀਂ।
ਜਿਹੜਾ ਦੁੱਧ ਦਸ ਤਾਂ ਉਹ ਭਾਂਡੇ ਚ ਆਊਗਾ, ਵੀ ਇਹ ਨਹੀਂ ਹੈਗਾ ਵੀ ਗਿਆਰਾਂ ਰਹਿ ਜੂ।
ਉਹ ਭਾਂਡੇ 'ਚ ਪਾਊਗਾ ਗਿਆਰਾਂ, ਨਾ ਜੀ ਨਾ, ਬਿਲਕੁਲ ਨਹੀਂ, ਵਧੂਗਾ, ਘੱਟ ਘਟਦਾ ਨਹੀਂ ਮਾਲਕ ਦੀ ਕਿਰਪਾ।
ਹਾਂ, ਵਧੂਗਾ ਕੋਈ ਹਾਂ ਵੀ ਕੋਈ ਪਾਈਆ ਸੌ ਗ੍ਰਾਮ ਹਨਾ।
ਬਿਲਕੁਲ ਜੀ ਬਿਲਕੁਲ। ਅਜੇ ਭਾਜੀ ਜ਼ਿਆਦਾ ਨਹੀਂ ਨਾ, ਚਲੋ ਗਰਮੀ ਬਹੁਤੀ ਆ, ਮਹਾਰਾਜ ਦੀ ਸੇਵਾ ਚੰਗੀ ਹੋਵੇ, ਦੋ ਤਿੰਨ ਲੀਟਰ ਦੁੱਧ ਆਰਾਮ ਨਾਲ ਵਧਾ ਦੂਗੀ।
ਹਾਂ, ਐਡੀ ਕਰਮ ਵਾਲੀ ਦੁੱਧ ਵਾਲੀ।
ਹਾਂਜੀ ਹਾਂਜੀ, ਅੱਗੇ ਕਿਉਂਕਿ
ਤੇ ਵੀਰੇ ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਸੀ ਆਪਾਂ?
ਭਾਜੀ ਚਲੋ ਐਵੇਂ ਲੋਕੀ ਕਹਿੰਦੇ ਨਹੀਂ, ਇਹਨੇ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਚੋਂਦੇ ਰਹੇ ਸੀ ਆਪਣੇ ਘਰ ਦੇ ਬੰਦੇ।
ਕਿਆ ਬਾਤ ਆ, ਬੜੀ ਬਰੀਕੀ ਆ ਕੱਟੀ ਦੇ ਵਿੱਚ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਜਿਹੜੀ ਕੱਟੀ ਇਹਦੇ ਮਗਰ, ਇਹ ਟੀਕੇ ਦੀ ਕਿ ਮਾਲੀ ਦੀ?
ਅੰਨੇ ਟੀਕੇ ਦੀ ਹੈ ਜੀ, ਸਰਕਾਰੀ ਸੀਮਾ ਲੱਗਾ। ਹਾਂਜੀ, ਸਰਕਾਰੀ ਸੀਮਾ।
ਸਰਕਾਰੀ ਸੀਮਨ ਲੱਗ ਵੀਰ ਜੀ, ਓਕੇ। ਤੇ ਚੋਣ ਚਾਣ ਖਰੀ ਨਾ?
ਮੈਂ ਨਾ ਰੂੰ ਵਰਗੀ ਚੋਣ, ਕਦੇ ਕੋਈ ਭੂਰ ਛੱਟਾ ਨਹੀਂ, ਚੋ ਕੇ ਵੇਖੇ ਕੋਈ, ਮਤਲਬ ਏਡਾ ਸੋਹਣਾ ਚੋਣ।
ਠੀਕ ਆ, ਪਤਲੀ ਚਮੜੀ ਦੀ, ਜਮਾਂ ਕਾਗਜ਼ ਵਰਗੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀਰੇ, ਮਾੜੀ ਜੀ ਤੋਰ ਕਰਾ ਚੈੱਕ ਮੇਰਾ ਭਰਾ। ਲਓ ਵੀ ਸੱਜਣੋ, ਬਾਰਾਂ ਦਿਨਾਂ ਦੀ ਸੂਈ ਆ ਝੋਟੀ। ਸਿੰਘ ਤੋਂ ਗੈਸ ਲਾਉਂਦੇ ਤਾਂ ਆਪਾਂ ਦੂਜਾ ਸੂਆ ਵੀ ਵੀਰ ਕਹਿ ਸਕਦਾ ਸੀ, ਪਰ ਕਹਿੰਦਾ ਨਹੀਂ, ਜੇ ਤੀਜਾ ਸੂਈ ਆ ਤਾਂ ਯਾਰ ਤੀਜਾ ਹੀ ਦੱਸ ਦਿਆਂਗੇ, ਕਹਿੰਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ। ਇਹ ਗੱਲ ਵੀ ਸਹੀ। ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਕਿ ਬਾਈ ਦਾ ਕੱਦ ਫੁੱਲ ਆ, ਜਿਵੇਂ ਮੰਨ ਕੇ ਚੱਲੀਏ ਵੀ ਛੇ ਫੁੱਟ ਦੇ ਲਾਗੇ ਤਾਗੇ, ਕੋਈ ਇੱਕ ਅੱਧਾ ਇੰਚ ਇੱਧਰ ਉੱਧਰ ਹੋਊਗਾ। ਤੇ ਬਾਕੀ ਮੱਝ ਦਾ ਕੱਦ ਵੀ ਬਾਈ ਦੇ ਮੋਢੇ ਤੇ ਆਉਂਦਾ। ਵੱਡੀ ਝੋਟੀ ਆ ਸੱਜਣੋ, ਸੂਈ ਆ, ਬਾਕੀ ਥੋੜਾ ਜਿਹਾ ਅੰਗ ਜ਼ਰੂਰ ਫਿੱਕਾ, ਬਾਕੀ ਸਾਰੀ ਕੁਆਲਿਟੀ ਜਿੰਨੀ ਕਰਮ ਵਾਲੀ ਦੀ ਦੁੱਧ ਵਾਲੀ ਆ। ਲੇਵਾ ਉਨਾ ਹੀ ਸੱਜਣੋ ਗਾਂ ਨੂੰ ਵੀ ਆ, ਗਾੜੀ ਵੀ ਮੇਰਾ ਮੰਨਣਾ ਕਿ ਚੰਗੀ ਹੋਊਗੀ। ਇੱਥੋਂ ਕਰੋ ਚੈੱਕ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਤੇ ਮਿਲਕ ਵੇਣ ਵੇਖੋ ਕਿੱਡੀ ਸਟਰੋਂਗ ਆਉਂਦੀ ਆ, ਓਕੇ ਰਿਪੋਰਟ ਆ। ਤੇ ਮਗਰ ਆ ਗਈ ਇਹਦੇ ਕੱਟੀ ਤੇ ਆਪ ਵੀ ਝੋਟੀ ਨਵੀਂ ਆ, ਆਉਂਦੇ ਸੂਏ ਨੂੰ ਚੰਗੀ ਸਾਂਭਿਓ ਤੇ ਕਰਮਾਂ ਵਾਲੀ ਚੰਗੀ ਮੱਝ ਫੱਬ ਜੂਗੀ ਪੂਰੀ ਟੌਪ ਦੀ।
ਉਹ ਵੀ ਭਾਜੀ ਸਭ ਠੰਡੀ ਸੀ ਵਿਚਾਰੀ, ਜਿਸ ਤਰ੍ਹਾਂ ਮਤਲਬ ਜੀ ਮਤਲਬ ਬਹਿ ਕੋਈ ਇਹੋ ਜਿਹੀ ਨਹੀਂ ਕੋਈ, ਨਾ ਨਾ ਨਾ, ਵੀ ਐਵੇਂ ਉਸ ਤਰ੍ਹਾਂ ਦੀ ਨਹੀਂ।
ਹਾਂ ਵੀ ਉਹੋ ਜੀ ਭਜਾਕਲ ਨਹੀਂ। ਤੇ ਸ਼ਾਹ ਜੀ ਰੇਟ ਆਪਾਂ ਇਹਦਾ ਕੀ ਰੱਖਾਂਗੇ? ਸਿਫਤ ਬਹੁਤ ਕੀਤੀ ਇਹਦੀ, ਰੇਟ ਜਾਇਜ਼ ਹੀ ਕਰਨਾ ਆਪਾਂ।
ਰੇਟ ਭਾਜੀ ਅਸੀਂ ਰੇਟ ਵੇਖੋ, ਦੱਸਾਂ ਚੱਕਰ ਕੀ ਆ, ਆਪਾਂ ਕੋਈ ਦੁੱਧ ਦਾ ਝੂਠ ਨਿਕਲੇ ਫੇਰ ਕੋਈ ਆਖਿਆ ਆ ਕੇ, ਤੇ ਮੁੱਲ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਮੰਗਦੇ, ਅੱਠ ਹਜ਼ਾਰ ਦੀ ਨਹੀਂ, ਇੱਕ ਅੱਠ ਦੀ ਦੇਣੀ ਆ ਭਾਜੀ।
ਇੱਕ ਲੱਖ ਤੇ ਅੱਠ ਹਜ਼ਾਰ ਦੀ ਦੇ ਦਿਆਂਗੇ।
ਹਾਂ, ਅੱਠ ਹਜ਼ਾਰ ਦੀ ਦੇਣੀ।
ਜਿਹੜਾ ਫੋਨ ਲਾਊਗਾ, ਚੱਲ ਮੇਰੇ ਕਹਿਣ ਤੇ ਪਿਆਰ ਮੁਹੱਬਤ ਹੋਰ ਕਰਦੀ।
ਚਲੋ ਉਹ ਭਾਜੀ ਚਲੋ ਕਰਨਾ ਪੈਂਦਾ, ਚਲੋ ਉਹ ਉਹ ਕਰਨਾ।
ਹਾਂ, ਦੂਰੋਂ ਨੇੜੇ ਆਏ ਭੈਣ ਭਰਾ ਦਾ ਕਈ ਵਾਰੀ ਵੀਰੇ ਕਿਸੇ ਨੂੰ ਕਿਰਾਇਆ ਹੀ ਜ਼ਿਆਦਾ ਪੈਂਦਾ ਹੁੰਦਾ ਹਨਾ, ਤੇ ਫੇਰ ਕਿਸੇ ਨੂੰ ਇਹ ਮਨ ਦੁਖੇ ਵੀ ਯਾਰ ਮੈਨੂੰ ਵੀਰ ਨੇ ਮੈਂ ਮਹਿੰਗੀ ਦੇਤੀ ਹਨਾ,
ਨਹੀਂ ਨਹੀਂ, ਉਹ ਤਾਂ ਹੁੰਦਾ ਬਿਲਕੁਲ ਜੀ, ਕਈ ਵਾਰੀ ਦੂਰ ਹੁੰਦਾ ਜੀ। ਬਿਲਕੁਲ। ਇਹ ਆ ਵੀ ਇੱਕ ਵਾਰੀ ਭਾਜੀ ਆ ਕੇ ਚੋ ਕੇ ਵੇਖਣ, ਮਤਲਬ ਚਵਾ ਕਿਸ ਤਰ੍ਹਾਂ ਨਾਲ ਦੁੱਧ ਕਿੰਨਾ, ਇਹ ਆ ਕੇ ਵੇਖਣ ਅਗਲੇ ਦੀ ਨੂੰ।
ਫੇਰ ਰੂਹ ਨੂੰ ਸਕੂ ਵੀ ਫੇਰ ਅਗਲੇ ਦੀ ਰੂਹ ਨੂੰ ਸਕੂਨ ਮਿਲੂਗਾ।
ਤੇ ਦੂਸਰਾ ਇਹ ਇਹ ਨਹੀਂ ਮਤਲਬ ਇੱਥੋਂ ਹੀ ਆਪਾਂ ਜਿਹੜਾ ਮਾਲ ਲੈਂਦੇ ਨਾ, ਭਾਵੇਂ ਕਿਸੇ ਵਪਾਰੀ ਭਰਾ ਕੋਲ ਲਈਏ, ਲੈਣੀ ਉਧਰ ਦੇ, ਮਤਲਬ ਹਰਿਆਣੇ ਦਾ ਜਿਹੜਾ ਮਾਲ ਲੈਂਦੇ ਨੇ।
ਹਾਂ ਵੀ ਵਾਕਿਆ ਝੋਟੀ ਚੰਗੇ ਕਿਸੇ ਘਰ ਦੀ ਹੈ ਵਾਕਿਆ ਹੀ।
ਹਾਂਜੀ,
ਵੇਖੋ ਸੱਜਣੋ, ਕਰ ਲਓ ਚੈੱਕ।
ਇਹ ਆ ਵੀ ਭਾਜੀ ਜੋ ਖਰੀਦਣ ਜਾਈਏ ਉਦੋਂ ਵੀ ਪੈਸੇ ਲੱਗਦੇ ਆ।
ਲੱਗਦੇ ਆ ਸ਼ਾਹ ਜੀ, ਲੱਗਦੇ ਆ, ਬੜੇ ਕਿਰਾਏ ਭਾੜੇ ਪੈਂਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਓਕੇ ਰਿਪੋਰਟ।
ਚੰਗਾ ਡੰਗਰ ਮਤਲਬ ਰਕਮ ਲਾ ਕੇ ਲੈਣਾ ਪੈਂਦਾ ਜੀ।
ਲਓ ਵੀ ਸੱਜਣੋ, ਹਾਂ ਟੌਪ ਦੀ ਝੋਟੀ ਵਿਖਾਤੀ ਹੈ, ਇੱਕੋ ਹੀ ਆ। ਇਸ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਦੁੱਧ ਦੁੱਧ ਵਾਲੀਆਂ ਨਾੜਾਂ ਓਕੇ ਆ। ਤੇ ਇੱਕ ਲੱਖ ਤੇ ਅੱਠ ਹਜ਼ਾਰ ਚੋਂ ਪਿਆਰ ਮੁਹੱਬਤ ਜਿੰਨਾ ਕਿ ਤੁਸੀਂ ਭਰਾ ਨੂੰ ਜ਼ੋਰ ਮਾਰ ਲਓਗੇ, ਤੁਹਾਡਾ ਧੰਨਵਾਦ।
ਬਿਲਕੁਲ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।